ਚਾਰ ਬਿਸਵੇ ਜਗ੍ਹਾ ਹੈ ਤੇ ਜਗ੍ਹਾ ਦੀ ਰਜਿਸਟਰੀ ਹੈਗੀ ਆ। ਪੂਰਾ ਖੁੱਲਾ ਡੁੱਲਾ ਘਰ ਬਣਿਆ ਹੋਇਆ। ਰੇਟ ਵੀ ਤੁਹਾਨੂੰ ਪਸੰਦ ਆਊਗਾ, ਸਭ ਤੋਂ ਵੱਧ ਤੁਹਾਨੂੰ ਲੋਕੇਸ਼ਨ ਪਸੰਦ ਆਊਗੀ ਤੇ ਗਲੀ ਵਗੈਰਾ ਜੋ ਵੀ ਲੱਗਦੀ ਹੈ ਵਧੀਆ ਇਹਨਾਂ ਨੂੰ ਲੱਗਦੀ ਹੈ। ਤੇ ਵਾਰੀ ਸਿਰ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਓ ਜੀ, ਉੱਤੇ ਹਮੇਸ਼ਾ ਲਿਖਿਆ ਰਹਿੰਦਾ ਪੂਰੀ ਵੀਡੀਓ 'ਚ ਤਿਹੱਤਰ ਅੱਠ ਸੌ ਪੂਰਾ ਛੱਬੀ ਇੱਕ ਸੌ ਤਿਹੱਤਰ। ਜੇ ਕਿਸੇ ਨੇ ਘਰ, ਕੋਠੀ, ਮਕਾਨ ਵੇਚਣਾ, ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਆ ਕੁਝ ਭੇਜੋ, ਜਲਦੀ ਆਪਾਂ ਐਡ ਲਗਾ ਦਾਂਗੇ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਘਰ ਦੀ ਵੀਡੀਓ ਬਹੁਤ ਚੰਗੀ ਆਪਾਂ ਲੈ ਕੇ ਪਹੁੰਚੇ ਹਾਂ, ਸਾਰਾ ਕੁਝ ਆਪਾਂ ਦੇਖਾਂਗੇ ਵਾਰੀ ਸਿਰ ਜੀ। ਪਹਿਲਾਂ ਤਾਂ ਤੁਸੀਂ ਗਲੀ ਜਿਹੜੀ ਇਹਨਾਂ ਨੂੰ ਲੱਗਦੀ ਹੈ ਗਲੀ ਦੇਖ ਲਓ। ਮੇਨ ਗੇਟ ਤੁਹਾਡੇ ਸਾਹਮਣੇ ਹੈ ਜੀ। ਮੇਨ ਗੇਟ ਬਹੁਤ ਹੈਵੀ ਤੇ ਬਹੁਤ ਵਧੀਆ, ਪੂਰਾ ਸ਼ੌਂਕ ਨਾਲ ਡਿਜ਼ਾਈਨ ਵਾਲਾ ਇਹਨਾਂ ਨੇ ਲਗਵਾ ਰੱਖਿਆ। ਅੰਦਰ ਆਪਾਂ ਪਹੁੰਚ ਗਏ ਤੇ ਜਗ੍ਹਾ ਪਹਿਲਾਂ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤੀ ਸੀਗੀ, ਜਗ੍ਹਾ ਚਾਰ ਬਿਸਵੇ ਆਪਾਂ ਨੂੰ ਮਿਲ ਜੂਗੀ, ਰਜਿਸਟਰੀ ਹੋਈ ਹੈ। ਬਾਕੀ ਰਸੋਈ ਵਧੀਆ ਸੋਹਣੀ ਬਣੀ ਹੋਈ ਹੈ, ਫਰੰਟ ਵਧੀਆ ਗਾ ਤੇ ਸਾਰਾ ਕੰਮ ਇਹਨਾਂ ਨੇ ਕਰਵਾ ਰੱਖਿਆ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਸਾਰੇ ਵਿਹੜੇ ਦੇ ਵਿੱਚ ਆਪਾਂ ਨੂੰ ਪੱਥਰ ਲੱਗਿਆ ਹੋਇਆ ਮਿਲ ਜੂਗਾ, ਮਾਰਬਲ ਪੱਥਰ ਇਹਨਾਂ ਨੇ ਲਗਵਾਇਆ ਹੋਇਆ ਹੈ। ਬਾਕੀ ਬਾਥਰੂਮ ਏਰੀਆ ਤੁਸੀਂ ਦੇਖ ਲਓ, ਟਾਈਲਾਂ ਦਾ ਟੋਟਲ ਕੰਮ, ਟੂਟੀਆਂ ਦਾ ਸਾਰਾ ਕੁਝ ਆਪਾਂ ਨੂੰ ਵਧੀਆ ਮਿਲ ਜੂਗਾ, ਜੋੜੀਆਂ ਗੇਟ ਸਾਰਾ ਕੁਝ ਲੱਗਿਆ ਹੋਇਆਗਾ। ਤੇ ਜਗ੍ਹਾ ਤੁਹਾਨੂੰ ਮੈਂ ਦੱਸ ਹੀ ਦਿੱਤਾ, ਚਾਰ ਬਿਸਵੇ ਜਗ੍ਹਾ। ਜੇ ਆਪਾਂ ਬੈੱਡਰੂਮ ਸੈੱਟ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ ਸੈੱਟ ਆਪਾਂ ਨੂੰ ਮਿਲ ਜਾਣਗੇ ਦੇਖਣ ਨੂੰ ਤੇ ਬੈੱਡਰੂਮਸ ਆਪਾਂ ਅੱਗੇ ਦੇਖਾਂਗੇ। ਪਹਿਲਾਂ ਤੁਸੀਂ ਜਿਹੜੀ ਚੀਜ਼ ਚੱਲ ਰਹੀ ਹੈ ਸਕਰੀਨ ਤੇ ਉਹ ਦੇਖੋ। ਇਹ ਆ ਗਈ ਜੀ ਆਪਣੀ ਰਸੋਈ, ਘਰ ਦੀ ਰਸੋਈ ਆ ਗਈ। ਜੇ ਆਪਾਂ ਥੱਲੇ ਗੱਲ ਕਰੀਏ ਤਾਂ ਸਾਰੇ ਕਿਤੇ ਆਪਾਂ ਨੂੰ ਲਗਭਗ ਪੱਥਰ ਲੱਗਿਆ ਹੋਇਆ ਹੀ ਮਿਲੂਗਾ ਜੀ ਤੇ ਕੰਧਾਂ ਤੇ ਟਾਈਲਾਂ ਲੱਗੀਆਂ ਹੋਈਆਂ, ਸੈਲਫ ਤੇ ਵਧੀਆ ਆਪਾਂ ਨੂੰ ਟਾਈਲ ਲੱਗੀ ਹੋਈ ਮਿਲ ਜੂਗੀ। ਬਾਕੀ ਜਿਹੜਾ ਇਹਨਾਂ ਨੇ ਰੰਗ ਕਰਵਾ ਰੱਖਿਆ ਉਹ ਤੁਸੀਂ ਆਪ ਹੀ ਦੇਖ ਲਓ ਜੀ, ਕਿਉਂਕਿ ਥੱਲੇ ਥੱਲੇ ਤੋਂ ਆਪਾਂ ਨੂੰ ਥੋੜਾ ਜਿਹਾ ਲੇਹਾ ਹੋਇਆ ਮਿਲੂਗਾ। ਘਰ ਦੇ ਅੰਦਰੋਂ ਰੰਗ ਇਹਨਾਂ ਨੇ ਕਰਵਾਇਆ ਹੋਇਆ ਸਾਰਾ ਤੇ ਬਾਕੀ ਰੰਗ ਦਾ ਕੰਮ ਹੋਣ ਵਾਲਾ ਹੈਗਾ। ਉੱਪਰੋਂ ਤਾਂ ਪੂਰਾ ਵਧੀਆ ਪਿਆ ਤੇ ਥੱਲੇ ਥੱਲੇ ਤੋਂ ਖਰਾਬ ਹੋਇਆ ਪਿਆ ਗਾ। ਬਾਕੀ ਤੁਸੀਂ ਸਾਰਾ ਕੁਝ ਦੇਖੋਗੇ, ਤੁਹਾਨੂੰ ਪਤਾ ਲੱਗ ਰਿਹਾ ਹੀ ਹੈ ਜੀ। ਤੇ ਤੁਹਾਨੂੰ ਘਰ ਕਿਵੇਂ ਦਾ ਲੱਗ ਰਿਹਾ ਇਹ ਜ਼ਰੂਰ ਦੱਸਿਓ। ਤੇ ਰੇਟ ਜੇ ਆਪਾਂ ਦੇਖੀਏ ਤਾਂ ਡਿਮਾਂਡ ਜਿਹੜੀ ਇਹਨਾਂ ਨੇ ਕੀਤੀ ਆ ਪੱਚੀ ਲੱਖ ਰੁਪਏ ਕੀਤੀ ਹੈ। ਮਾਲਕ ਨੇ ਕਿਹਾ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਡਿਮਾਂਡ ਜਿਹੜੀ ਪੱਚੀ ਲੱਖ ਰੁਪਏ ਤੇ ਮਾਲਕ ਨੇ ਕਿਹਾ ਜੇ ਕਿਸੇ ਨੇ ਦੇਖਣਾ ਹੋਵੇ ਤਾਂ ਘਰੇ ਆ ਜਾਓ, ਦੇਖ ਲਿਓ ਤੇ ਬਾਕੀ ਰੇਟ ਦੀ ਗੱਲ ਬਹਿ ਕੇ ਕਰ ਲਾਂਗੇ। ਮਾਲਕ ਨੇ ਕਿਹਾ ਰੇਟ ਉਦੋਂ ਕਰਾਂਗੇ ਜਦੋਂ ਪਸੰਦ ਆ ਜਾਊਗਾ, ਤੇ ਜਦੋਂ ਜਿਹਨੇ ਵੀ ਖਰੀਦਣਾ ਹੋਊਗਾ ਬੰਦਾ ਕਹਿ ਦੇ ਵੀ ਹਾਂ ਸਾਨੂੰ ਪਸੰਦ ਹੈ, ਉਹ ਤੋਂ ਬਾਅਦ ਬਹਿ ਕੇ ਰੇਟ ਮੁਕਾ ਲਾਂਗੇ, ਘਾਟਾ ਵਾਧਾ ਕੀਤਾ ਜਾਊਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਰਹੇ ਹੋ ਜੀ। ਜਿਹੜੇ ਕਮਰੇ ਬਣੇ ਹੋਏ ਨੇ ਉਹਨਾਂ ਦੇ ਬੈਕ ਸਾਈਡ ਇਹਨਾਂ ਨੇ ਜਗ੍ਹਾ ਛੱਡੀ ਹੋਈ ਹੈ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਜੇ ਆਪਾਂ ਥੱਲੇ ਗੱਲ ਕਰੀਏ, ਥੱਲੇ ਆਪਾਂ ਨੂੰ ਸਾਰੇ ਕਿਤੇ ਪੱਥਰ ਲੱਗਿਆ ਹੋਇਆ ਹੀ ਮਿਲੂਗਾ। ਤੇ ਡਿਮਾਂਡ ਜਿਹੜੀ ਇਹਨਾਂ ਨੇ ਪੱਚੀ ਲੱਖ ਰੁਪਏ ਕੀਤੀ ਹੈ, ਤੁਹਾਨੂੰ ਡਿਮਾਂਡ ਕਿਵੇਂ ਦੀ ਲੱਗੀ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸੋ। ਤੁਹਾਨੂੰ ਘਰ ਕਿਵੇਂ ਦਾ ਲੱਗਿਆ, ਘਰ ਦੇ ਹਿਸਾਬ ਨਾਲ ਰੇਟ ਕਿਵੇਂ ਦਾ ਲੱਗਿਆ। ਜਿਵੇਂ ਪੱਚੀ ਲੱਖ ਰੁਪਏ ਡਿਮਾਂਡ ਕੀਤੀ ਹੈ, ਤੁਹਾਨੂੰ ਰੇਟ ਸਹੀ ਲੱਗਦਾ ਜਾਂ ਠੀਕ ਹੈ ਜਾਂ ਜਾਇਜ਼ ਹੈ ਜਾਂ ਥੋੜ੍ਹਾ ਜਿਹਾ ਵੱਧ ਹੈ, ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ। ਤੇ ਉੱਤੇ ਜਾਣ ਵਾਸਤੇ ਆਪਾਂ ਨੂੰ ਪੌੜੀਆਂ ਮਿਲ ਜਾਣਗੀਆਂ ਤੇ ਉੱਤੇ ਵੀ ਆਪਾਂ ਚੱਲਦੇ ਹਾਂ ਤੇ ਉੱਤੋਂ ਵੀ ਤੁਹਾਨੂੰ ਐਸਟੀਮੇਟ ਲੱਗ ਜੂਗਾ, ਅੰਦਾਜ਼ਾ ਲੱਗ ਜੂਗਾ ਆਸੇ-ਪਾਸੇ ਦੀ ਲੋਕੇਸ਼ਨ ਦਾ। ਤੇ ਬਹੁਤ ਵਧੀਆ ਲੋਕੇਸ਼ਨ ਤੋਂ ਆਪਾਂ ਲੈ ਕੇ ਪਹੁੰਚੇ ਹਾਂ। ਤੇ ਰਿਹਾਇਸ਼ੀ ਪੂਰਾ ਇਹਨਾਂ ਦਾ ਏਰੀਆ ਗਾ, ਕੋਈ ਇੱਦਾਂ ਨਹੀਂ ਹੈਗਾ ਵੀ ਇਕੱਲਾ ਜਿਹਾ ਘਰ ਹੈ, ਵਧੀਆ ਆਸੇ-ਪਾਸੇ ਆਪਾਂ ਨੂੰ ਘਰ ਕੋਠੀਆਂ ਮਿਲ ਜਾਣਗੀਆਂ ਦੇਖਣ ਨੂੰ। ਜੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਉੱਤੋਂ ਸਾਰੀ ਛੱਤ ਇਹਨਾਂ ਨੇ ਪੱਕੀ ਕਰਵਾਈ ਹੋਈ ਹੈ। ਬਾਕੀ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਪੱਚੀ ਲੱਖ ਰੁਪਈਆ ਕਹਿੰਦੇ ਸੀਗੇ ਮਾਲਕ, ਘਾਟਾ ਵਾਧਾ ਕਰ ਲਾਂਗੇ। ਤੇ ਜਿਹੜੀ ਇਹਨਾਂ ਨੂੰ ਸਿਟੀ ਲੱਗਦੀ ਹੈ ਲਹਿਰਾ ਗਾਗਾ ਲੱਗਦੀ ਹੈ, ਡਿਸਟ੍ਰਿਕਟ ਸੰਗਰੂਰ, ਖਾਸ ਲਹਿਰਾ ਗਾਗਾ ਵਿੱਚ ਇਹ ਘਰ ਬਣਿਆ ਹੋਇਆ ਹੈ। ਤੇ ਮੋਬਾਈਲ ਨੰਬਰ ਦੀ ਆਪਾਂ ਜੇ ਗੱਲ ਕਰੀਏ ਤਾਂ ਮੋਬਾਈਲ ਨੰਬਰ ਅਠੱਤਰ ਤਿੰਨ ਸੌ ਸਤੱਤਰ ਛਿਆਹਠ ਸੱਤ ਸੌ ਸਤਾਹਠ। ਦੁਬਾਰਾ ਫਿਰ ਤੋਂ ਮੈਂ ਤੁਹਾਨੂੰ ਕਨਫਰਮ ਸਾਰਾ ਨੂੰ ਕਰਵਾ ਦਿੰਦਾ ਜੀ, ਅਠੱਤਰ ਤਿੰਨ ਸੌ ਸਤੱਤਰ ਛਿਆਹਠ ਸੱਤ ਸੌ ਸਤਾਹਠ। ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕੁਛ ਵੀ ਪੁੱਛਣਾ, ਤੁਸੀਂ ਮਾਲਕ ਨਾਲ ਗੱਲ ਕਰ ਲਿਓ। ਤੇ ਮਾਲਕ ਨੇ ਸਿੱਧਾ ਸਿੱਧਾ ਜਿਹਾ ਕਿਹਾ ਵੀ ਜਿਹਨੂੰ ਵੀ ਪਸੰਦ ਆਉਂਦਾ ਤੁਸੀਂ ਘਰੇ ਆ ਜਾਓ, ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ। ਤੇ ਮਾਲਕ ਕਹਿੰਦੇ ਸੀਗੇ ਸਾਨੂੰ ਦੱਸ ਦਿਓ ਵੀ ਕਦੋਂ ਆਉਣਾ ਗਾ, ਉਸ ਹਿਸਾਬ ਨਾਲ ਅਸੀਂ ਘਰੇ ਰਹਿ ਜਾਂਗੇ, ਟਾਈਮ ਕੱਢ ਲਾਂਗੇ। ਤੇ ਘਰੇ ਆ ਜਾਓ, ਦੇਖ ਲਿਓ ਤੇ ਆਪਦੀ ਪੂਰੀ ਪੁੱਛ ਪੜਤਾਲ ਜਿਵੇਂ ਵੀ ਕਰਨੀ ਆਸੇ ਪਾਸਿਓਂ ਕਰ ਸਕਦੇ ਹੋ। ਤੇ ਘਰ ਨੂੰ ਦੇਖ ਲਓ ਚੰਗੀ ਤਰ੍ਹਾਂ, ਪੂਰੀ ਬਹਿ ਕੇ ਗੱਲਬਾਤ ਆਪਾਂ ਕਰ ਲਾਂਗੇ ਬਾਅਦ ਦੇ ਵਿੱਚ ਜਦੋਂ ਘਰ ਪਸੰਦ ਆ ਜਾਊਗਾ। ਬਾਕੀ ਰੇਟ ਮਾਲਕ ਨੇ ਕਿਹਾ ਰੇਟ ਦੀ ਟੈਨਸ਼ਨ ਨਹੀਂ ਲੈਣੀ, ਰੇਟ ਦਾ ਹੱਲ ਕਰ ਲਾਂਗੇ, ਉੱਪਰ ਨੀਚੇ ਹੋ ਜਾਊਗਾ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੇ ਤੁਹਾਨੂੰ ਘਰ ਕਿਵੇਂ ਦਾ ਲੱਗਿਆ? ਬਾਕੀ ਲੋਕੇਸ਼ਨ punjab ਲਹਿਰਾ ਗਾਗਾ, ਤੁਸੀਂ ਕਹਿੰਦੇ ਸੀਗੇ ਖਾਸ ਆਪਾਂ ਲਹਿਰਾ ਗਾਗਾ ਤੋਂ ਲੈ ਕੇ ਪਹੁੰਚੇ ਹਾਂ।
ਕਾਫੀ ਡਿਮਾਂਡ ਇੱਧਰਲੀ ਸਾਈਡ ਤੋਂ ਆਉਂਦੀ ਰਹਿੰਦੀ ਹੈ ਤੇ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ, ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ। ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾਵਾਂ, ਮੇਰੇ ਵੱਡੇ ਬਜ਼ੁਰਗ ਜਿੰਨੇ ਤੁਸੀਂ ਦੇਖ ਰਹੇ ਹੋ, ਕਾਫੀ ਕਮੈਂਟਸ ਆਏ ਸੀਗੇ। ਤੁਹਾਡੇ ਸਾਰੇ ਕਮੈਂਟ ਮੈਂ ਦੇਖਦਾ ਹੁੰਦਾ ਸੀ, ਹਰ ਰੋਜ਼ ਤੁਸੀਂ ਕਮੈਂਟ ਕਰਦੇ ਹੋ, ਬਹੁਤ ਸੋਹਣੇ ਕਮੈਂਟ ਕਰਦੇ ਹੋ, ਡੇਲੀ ਕਰਦੇ ਹੋ, ਹਰ ਵੀਡੀਓ ਤੇ ਕਰਦੇ ਹੋ ਤੇ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਾਰਿਆਂ ਦਾ ਜਿੰਨੇ ਤੁਸੀਂ ਕਮੈਂਟ ਕਰਦੇ ਰਹਿੰਦੇ ਹੋ। ਤੁਹਾਡੇ ਕਰਕੇ ਜੀ ਸਾਰਾ ਕੁਝ, ਤੁਸੀਂ ਕਮੈਂਟ ਕਰਦੇ ਹੋ, ਵੀਡੀਓ ਲਾਈਕ ਕਰਦੇ ਹੋ, ਸ਼ੇਅਰ ਕਰਦੇ ਹੋ, ਤਾਂ ਹੀ ਆਪਣਾ ਸਾਰਾ ਕੁਝ ਹੈ ਜੀ। ਅੱਜ ਆਪਾਂ ਐਡੇ ਵੱਡੇ ਮੁਕਾਮ ਤੇ ਪਹੁੰਚੇ ਹਾਂ, ਐਡਾ ਵੱਡਾ ਆਪਣਾ ਪਰਿਵਾਰ ਹੋ ਗਿਆ ਜੀ, ਤੁਹਾਡੇ ਸਾਰਿਆਂ ਸਦਕੇ ਹੋਇਆ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਜੀ। ਬਸ ਜਿਵੇਂ ਤੁਸੀਂ ਪਿਆਰ ਦਿੰਦੇ ਹੋ ਹਰ ਵੀਡੀਓ ਨੂੰ, ਇਸੇ ਤਰ੍ਹਾਂ ਬਸ ਪਿਆਰ ਦਿੰਦੇ ਰਹੋ। ਬਾਕੀ ਮੈਂ ਉਮੀਦ ਕਰਦਾ ਜਿਹੜੀ ਅੱਜ ਆਪਾਂ ਇਹ ਵੀਡੀਓ ਲੈ ਕੇ ਪਹੁੰਚੇ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ। ਜੇ ਤੁਹਾਨੂੰ ਘਰ ਇਹ ਵਧੀਆ ਲੱਗਿਆ, ਪਸੰਦ ਆਇਆ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਵੀ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਠੀਕ ਹੈ ਜੀ, ਤੁਸੀਂ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਆਪਾਂ ਹਰ ਰੋਜ਼ ਅਲੱਗ-ਅਲੱਗ ਏਰੀਆ ਚੋਂ ਘਰ, ਕੋਠੀ, ਮਕਾਨ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਤੁਸੀਂ ਆਪਣੀ ਵੀਡੀਓ ਹਰ ਰੋਜ਼ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਤੁਹਾਨੂੰ ਇੱਕ Subscribe ਦਾ ਬਟਨ ਮਿਲੂਗਾ, ਚੈਨਲ ਦਾ ਜਿਹੜਾ Subscribe ਦਾ ਬਟਨ ਹੈ ਉਹਨੂੰ ਲਾਜ਼ਮੀ ਦੱਬ ਦਿਓ। ਨਾਲ ਤੁਹਾਨੂੰ ਇੱਕ ਬੈਲ ਆਈਕਨ ਮਿਲੂਗਾ, ਉਹਨੂੰ ਵੀ ਆਲ ਤੇ ਸੈੱਟ ਕਰਕੇ ਜ਼ਰੂਰ ਕਲਿੱਕ ਕਰ ਦਿਓ। ਤੇ ਇਹਨਾਂ ਦਾ ਫਾਇਦਾ ਇਹ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਜੀ। ਤੇ ਇੱਕ ਗੱਲ ਹੋਰ ਜੀ, ਆਪਣੇ ਚੈਨਲ ਦਾ ਵੱਟਸਅੱਪ ਨੰਬਰ ਲਾਜ਼ਮੀ ਨੋਟ ਕਰ ਲਿਓ। ਬਾਕੀ ਮੈਂ ਉਮੀਦ ਕਰਦਾ ਤੁਸੀਂ ਨੋਟ ਕਰ ਲਿਆ ਹੋਊਗਾ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ, ਜਿੰਨੇ ਦੇਖ ਰਹੇ ਹੋ, ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਜਾਂ ਤੁਹਾਡੇ ਰਿਸ਼ਤੇਦਾਰਾਂ ਕੋਲੇ ਘਰ, ਕੋਠੀ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਚੈਨਲ ਦਾ ਨੰਬਰ ਤਾਂ ਤੁਹਾਨੂੰ ਮਿਲ ਗਿਆ ਹੋਊਗਾ ਤੇ ਆਪਣੇ ਕੋਲੇ ਭੇਜੋ ਇੱਕ ਵੀਡੀਓ ਪੂਰੀ ਵਧੀਆ ਬਣਾ ਕੇ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਨਾ ਤਾਂ ਕੋਈ ਕਮਿਸ਼ਨ, ਨਾ ਕੋਈ ਖਰਚਾ, ਨਾ ਕੋਈ ਫੀਸ, ਕੁਝ ਨਹੀਂ ਹੁੰਦਾ ਜੀ। ਭੇਜੋ ਆਪਣੇ ਕੋਲੇ, ਐਡ ਤੁਹਾਡੀ ਛੇਤੀ ਲੱਗ ਜੂਗੀ ਤੇ ਤੁਹਾਡੇ ਘਰ ਬੈਠੇ ਬਿਠਾਈ ਤੁਹਾਡੇ ਕੋਠੀ, ਘਰ, ਮਕਾਨ ਹੈ ਜੋ ਵੀ ਹੈ, ਕਿਸੇ ਵੀ ਏਰੀਆ 'ਚ sale ਹੋ ਜਾਊਗਾ। ਬਾਕੀ ਤੁਸੀਂ ਕਮੈਂਟ ਕਰੋ ਅਗਲੀ ਵੀਡੀਓ ਵਾਸਤੇ, ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿੱਥੋਂ ਘਰ, ਕੋਠੀ, ਮਕਾਨ ਚਾਹੀਦਾ ਤੇ ਆਪਾਂ ਰੈਡੀ ਕਰਦੇ ਹਾਂ ਅਗਲੀ ਵੀਡੀਓ। ਕਮੈਂਟ ਤੁਹਾਡੇ ਮੈਂ ਦੇਖਦਾ, ਛੇਤੀ ਕਰਿਓ ਕਮੈਂਟ ਸਾਰੇ ਜੀ।